ਮੁਸਕਾਨ ਲੜਕੀ ਜਿਹੜੀ ਪਿਛਲੇ ਦਿਨੀ ਡੈਥ ਹੋਈ ਆ, ਉਸ ਸੰਬੰਧ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਨਾਲ ਜਿੰਨੇ ਵੀ ਨੁਮਾਇੰਦੇ ਹੈਗੇ ਆ, ਉਹ ਇਸ ਆਫਿਸ 'ਚ ਆਏ ਆ ਆਪਣੀ ਫਰਿਆਦ ਲੈ ਕੇ। ਉਹਨਾਂ ਦੀ ਗੱਲਬਾਤ ਸੁਣੀ ਗਈ ਹੈ, ਕਿਉਂਕਿ ਜੇ ਇਹ ਦੁੱਖ ਦੀ ਘੜੀ ਇਹਨਾਂ ਦੀ ਨਹੀਂ ਹੈ, ਪ੍ਰਸ਼ਾਸਨ ਵੀ ਇਹਨਾਂ ਦੇ ਨਾਲ ਆ। ਪੁਲਿਸ ਡਿਪਾਰਟਮੈਂਟ, ਸਾਡੇ ਮਾਨਯੋਗ ਐਸਐਸਪੀ ਸਾਹਿਬ ਗੌਰਵ ਤੂਰਾ ਜੀ ਨੇ ਸਖਤ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਜੇਕਰ ਕੋਈ ਨਜਾਇਜ਼ ਕਿਸੇ ਨਾਲ ਹੁੰਦੀ ਹੈ ਜਾਂ ਧੱਕਾ ਹੁੰਦਾ ਜਾਂ ਕੋਈ ਵੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ, ਉਹ ਨਾਲ ਦੀ ਨਾਲ ਅਸੀਂ ਕਰਦੇ ਹਾਂ। ਇਸ ਪਰਿਵਾਰ ਵੱਲੋਂ ਜਿਹੜਾ ਹੈਗਾ ਇੱਥੇ ਸਾਨੂੰ ਦੱਸਿਆ ਗਿਆ ਕਿ ਉਹਨਾਂ ਨਾਲ ਜੋ ਵੀ ਹੋਇਆ, ਉਹਦੇ ਅਕੋਰਡਿੰਗ ਪਹਿਲਾਂ ਹੀ ਇੱਕ ਐਫ ਆਈ ਆਰ ਲੌਜ ਹੋ ਚੁੱਕੀ ਹੈ ਦੋਸ਼ੀਆਂ ਦੇ ਅਗੇਂਸਟ, ਪਰ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਇਹਨਾਂ ਨੂੰ ਮਤਲਬ ਪੂਰੀ ਤਸੱਲੀ ਦਵਾਈ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਇਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਦੇ ਨਾਲ ਬਰਾਬਰ ਇਹਨਾਂ ਦਾ ਨਾਲ ਬਰਾਬਰ ਖੜੇ ਆ ਤੇ ਇਹਨਾਂ ਦਾ ਪੂਰਾ ਸਹਿਯੋਗ ਦੇ ਰਹੇ ਆ। ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਿਵੇਂ ਵੀ ਅੱਗੇ ਜਿਹੜਾ ਹੈਗਾ ਕਿ ਕੋਈ ਸਾਨੂੰ ਅਹ, ਉਸ ਇਨਵੈਸਟੀਗੇਸ਼ਨ 'ਚ ਜਿਹੜੇ ਅਕਿਊਜ਼ਡ ਦੇ ਅਗੇਂਸਟ ਜੋ ਵੀ ਕਾਰਵਾਈ ਬਣਦੀ ਹੈ, ਉਹ ਅਸੀਂ ਨਾਲ ਮਤਲਬ ਸਾ- ਜਲਦੀ ਤੋਂ ਜਲਦੀ ਅਮਲ 'ਚ ਲਿਆਵਾਂਗੇ। ਇਹਦੇ ਵਿੱਚ ਅਹ, ਇਸ ਕੇਸ 'ਚ ਜਿਹੜਾ ਸਤਨਾਮਪੁਰਾ ਪੁਲਿਸ ਸਟੇਸ਼ਨ 'ਚ ਹੈਗਾ, ਉਹਦੀ ਸੁਪਰਵਿਜ਼ਨ ਅਸੀਂ ਡਾਇਰੈਕਟ ਜਿਹੜੀ ਹੈਗੀ ਡੀਐਸਪੀ ਭਾਰਤ ਭੂਸ਼ਣ ਸਬ ਡਿਵੀਜ਼ਨ ਫਗਵਾੜਾ ਨੂੰ ਮੈਂ ਦਿੱਤੀ ਗਈ ਆ। ਉਹ ਆਪਣੀ ਨਿਗਰਾਨੀ ਹੇਠ ਜਿਹੜੀ ਇਹ ਕੇਸ ਦੀ ਜਿਹੜੀ ਹੈਗੀ ਹੈ ਤਫਤੀਸ਼ ਪ੍ਰੋਪਰ ਮੁਕੰਮਲ ਤਰੀਕੇ ਨਾਲ ਕਰਨਗੇ ਔਰ ਔਨ ਮੈਰਿਟਸ ਹੋਏਗਾ ਸਭ ਕੁਝ।
ਹੁਣ ਕਿੰਨੇ ਟਾਈਮ ਦਾ ਭਰੋਸਾ ਦਿੱਤਾ ਇਹਨਾਂ ਨੇ?
ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਜੋ ਵੀ ਹੈ ਅਸੀਂ ਉਹ ਕਰ ਰਹੇ ਹਾਂ, ਜਲਦੀ ਹੋ ਜਾਏਗਾ।
ਹਾਂਜੀ ਸਰ, ਅੱਜ ਜਿਹੜਾ ਧਰਨਾ।
ਇਹ ਬੇਟੀ ਵਾਲੀ ਜਿਹੜੀ ਦੁਖਦਾਈ ਖਬਰ ਹੈ, ਇਹ ਤਾਂ ਵੈਸੇ ਸ- ਸਾਰਿਆਂ ਲਈ ਆ। ਉਹ ਉਹ ਜਿਹੜੇ ਮਤਲਬ ਆ, ਉਹਨਾਂ ਨੇ ਸਮਾਜ ਲਈ, ਪੂਰੇ ਸਮਾਜ ਦਾ ਹੀ ਦੁਖਦਾਈ ਖਬਰ ਹੁੰਦੀ ਹੈ। ਕੋਈ ਸਮਾ ਕੋਈ ਚਾਹੁੰਦਾ ਨਹੀਂ, ਸਮਾਜ ਨਹੀਂ ਚਾਹੁੰਦਾ ਕੋਈ ਕਿਸੇ ਬੇਟੀ ਬੇਟੇ ਨਾਲ ਕਿਸੇ ਨਾਲ ਇਦਾਂ ਕਰੇ ਹੋਵੇ, ਪਰ ਜਿਹਦੇ ਨਾਲ ਹੋਈ ਹੁੰਦੀ ਹੈ ਉਹਨੂੰ ਪਤਾ ਲੱਗਦਾ ਵੀ ਉਹ ਚੀਜ਼ ਕੀ ਹੁੰਦੀ ਹੈ। ਇਸ ਗੱਲ ਨੂੰ ਦੁੱਖ ਨੂੰ ਲੈ ਕੱਲ੍ਹ ਵੀ ਮੈਂ ਅੱਜ ਹਸਪਤਾਲ ਗਿਆ ਸੀਗਾ, ਪੋਸਟਮਾਰਟਮ ਹੁੰਦਾ ਜਦੋਂ, ਕੱਲ੍ਹ ਵੀ ਗਿਆ ਸੀ, ਕੱਲ੍ਹ ਵੀ ਮੈਂ ਇਹਨਾਂ ਨੂੰ ਕਿਹਾ ਸੀ ਤੇ ਅੱਜ ਡੀਐਸਪੀ ਸਾਹਿਬ ਨਾਲ ਸਵੇਰੇ ਗੱਲ ਹੋਈ ਆ। ਇਹਨਾਂ ਨੇ ਇੱਕ ਸਪੈਸ਼ਲ ਤੌਰ ਤੇ ਐਸਐਚਓ ਸਿਟੀ ਨੂੰ ਸਵੇਰੇ ਕਰਤਾ ਸੀਗਾ। ਮੇਰੀ ਹੁਣ ਐਸਐਚਓ ਸਿਟੀ ਨਾਲ ਗੱਲ ਹੋ ਕੇ ਹਟੀ ਆ, ਤਾਂ ਇਸੇ ਮਾਮਲੇ 'ਚ ਹਲੇ ਜਲੰਧਰ ਬੈਠੇ ਆ। ਜਲੰਧਰ ਤੋਂ ਹੋ ਕੇ ਤਾਂ ਹੁਣ ਉਹਨੇ ਕਿਸੇ ਹੋਰ ਪਾਸੇ ਆਪਣੀ ਇਨਕੁਆਇਰੀ ਦੀ ਸਾਰੀ ਗੱਲ ਕਰਨ ਜਾਣਾ। ਹੁਣ ਵੀ ਗੱਲ ਹੋਈ ਆ, ਤੈਅ ਹੋਇਆ ਵੀ ਅਸੀਂ ਇੱਕ ਦੋ ਦਿਨ 'ਚ ਕੋਈ ਗ੍ਰਿਫਤਾਰੀ ਬਾਅਦ ਕਰ ਗ੍ਰਿਫਤਾਰੀ ਕਰ ਲਾਂਗੇ ਤੇ ਤੁਹਾਨੂੰ ਪੂਰਾ ਇਨਸਾਫ ਦੇਵਾਂਗੇ।